ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਮੀਂਹ ਪੈ ਰਿਹਾ ਤੇ ਕਣੀਆਂ ਆ ਰਹੀਆਂ, ਸਵੇਰ ਦਾ ਹੀ ਲੱਗਿਆ ਪਿਆ ਵੈਸੇ ਤਾਂ ਰੱਬ। ਲੋ ਵੀ ਚੱਲੇ ਆ ਆਪਾਂ ਅੱਜ ਸਕਾਰਪੀਓ ਤੇ,
ਬੜੇ ਦਿਨਾਂ ਬਾਅਦ।
ਬਠਿੰਡੇ ਨੂੰ ਚੱਲੇ ਆ ਅੱਜ। ਬਹੁਤ ਦਿਨ ਹੋ ਗਏ ਬਠਿੰਡੇ ਜੋਤ ਤਾਂ ਵਿਚਾਰੀ ਐਂ ਲੱਗਣ ਲੱਗੀ ਸੀ ਵੀ ਇਹ ਤਾਂ ਘਰੇ ਹੀ ਰਹਿੰਦੀ ਆ, ਤਾਂ ਜਾਂਦੀ ਨਹੀਂ ਕਿਤੇ। ਅਸਲ ਦੇ ਵਿੱਚ ਸਾਨੂੰ ਇੱਕ ਦੋ ਕੰਮ ਸੀਗੇ, ਤਾਂ ਕਰਕੇ ਅੱਜ ਬਠਿੰਡੇ ਨੂੰ ਚੱਲੇ ਆ।
ਸੰਸਕਾਰੀ।
ਤੇ ਤਕਦੀਰ ਨੂੰ ਹੁਣ ਆਪਾਂ ਸਕੂਲ ਤੋਂ ਚੱਕਾਂਗੇ। ਆਹ ਹੁਣ ਚੀਜ਼ ਦੇਖੋ ਵੀ ਹੁਣ ਤਕਦੀਰ ਇਹ ਤੋਂ ਪਹਿਲਾਂ ਸਕੂਲ ਜਾ ਹੀ 12 ਵੱਜ ਗਏ, ਤੇ ਹੁਣ ਆਪਾਂ ਤਕਦੀਰ ਨੂੰ ਸਕੂਲ ਤੋਂ ਲੈ ਲਾਂਗੇ।
ਹੁਣ ਅਸੀਂ ਉੱਥੇ ਜਾ ਕੇ,
ਤੇ ਹੁਣ ਕਿਉਂਕਿ ਅਸੀਂ ਜਾਂਦੇ 12 ਕੁ, ਸਹੀ ਟਾਈਮਿੰਗ ਸਾਡੀ ਇਹੀ ਆ। ਪਹਿਲਾਂ ਵੀ ਅਸੀਂ ਸ਼ੁਰੂ ਤੋਂ ਜਦੋਂ ਜਾਂਦੇ ਸੀਗੇ ਸ਼ਹਿਰ ਤਾਂ ਸਾਡੀ 11:30 12 ਵਜੇ ਦੀ ਟਾਈਮਿੰਗ ਸੀ।
ਚਾਹੇ ਗਰਮੀ ਹੋਵੇ ਤੇ ਚਾਹੇ ਸਰਦੀ।
ਤਕਦੀਰ ਕਰਕੇ ਸਾਨੂੰ ਜਲਦੀ ਜਾਣਾ ਪੈਂਦਾ ਸੀਗਾ। ਹੁਣ ਇਹ ਆ ਵੀ
To wear your seat belt for a.
ਤਕਦੀਰ ਜਿਹੜਾ ਸਕੂਲ ਆ ਉਹ ਇੱਥੇ ਜਾ ਵੜਿਆ ਕਰੂਗੀ, ਤੇ ਦੂਜਾ ਆਪਣਾ ਤਕਦੀਰ ਹੁਣ ਸਕੂਲ ਤੋਂ ਫ੍ਰੀ ਹੋ ਜੂਗੀ, ਹੁਣ ਉਹਨੂੰ ਆਪਾਂ ਨਾਲ ਲੈ ਜਾਂਗੇ ਤੇ ਬਠਿੰਡੇ ਕੰਮ ਕਰ।
ਮੌਸਮ ਹੈਗਾ ਵਧੀਆ।
ਮੌਸਮ ਵਧੀਆ ਅੱਜ, ਮੌਸਮ ਵੈਸੇ ਵਧੀਆ ਨਹੀਂ ਕਹਿ ਸਕਦੇ ਇਹਨੂੰ ਆਪਾਂ, ਆਪਣੇ ਲਈ ਵਧੀਆ ਆ, ਬਟ ਕਈ ਕਈ ਥਾਵਾਂ ਤੇ ਬਹੁਤ ਜ਼ਿਆਦੇ ਹੜ੍ਹ ਦੀ ਸੰਭਾਵਨਾ ਬਣੀ ਹੋਈ ਆ।
ਬੂਟਾ
ਤੇ ਪਰਮਾਤਮਾ ਮਿਹਰ ਹੀ ਰੱਖੇ ਯਾਰ ਸਾਰਿਆਂ ਦੇ, ਹਨਾ, ਆਪਾਂ ਇਹੀ ਕਹਾਂਗੇ।
ਆਪਣੇ ਤਾਂ ਅੱਜ ਹੀ ਪਿਆ ਮੇਰੇ ਹਿਸਾਬ ਨਾਲ ਨਾ।
ਤੇ ਆਪਣੇ ਤਾਂ ਚਲੋ ਥੋੜਾ ਪੈ ਰਿਹਾ, ਪਰ ਜਿੱਥੇ ਜ਼ਿਆਦੇ ਆ ਨਾ ਉੱਥੇ ਤਾਂ ਨੁਕਸਾਨ ਹੀ ਆ।
ਕਈਆਂ ਦੇ ਬੜਾ। ਤੇ ਦੂਜਾ ਇੱਕ ਅੱਜ ਇੱਕ ਚੀਜ਼ ਦੇਖਣ ਜਾਣੀ ਅਸੀਂ, ਸਰਪ੍ਰਾਈਜ਼ ਆ, ਤੁਹਾਨੂੰ ਸੂਨ ਦੱਸਾਂਗੇ ਵੀ ਹਜੇ ਰਿਵੀਲ ਨਹੀਂ ਕਰ ਸਕਦੇ, ਪਰ ਅਸੀਂ ਅੱਜ ਉਹ ਚੀਜ਼ ਕਰਕੇ ਆਉਣੀ ਆ ਡਨ। ਤੇ ਹੋ ਸਕਦਾ ਵੀ ਆਪਾਂ ਉਹ ਚੀਜ਼ ਲੈ ਹੀ ਆਈਏ ਤੇ ਸਰਪ੍ਰਾਈਜ਼ ਤੁਹਾਨੂੰ ਆਉਣ ਵਾਲੇ ਵਲੋਗਾਂ 'ਚ ਪਤਾ ਲੱਗੂਗਾ ਵੀ ਉਹ ਸਰਪ੍ਰਾਈਜ਼ ਕੀ ਆ।
ਤੇ ਬਾਕੀ ਸਵੇਰ ਦੀ ਅਪਡੇਟ ਇਹ ਆ ਬਈ ਵੀ ਮੈਂ ਐਕਸਰਸਾਈਜ਼, ਯਾਰ ਮੈਂ ਬਹੁਤ ਕਨਫਿਊਜ਼ ਆ, ਪਤਾ ਨਹੀਂ ਕੀ ਹੋ ਗਿਆ ਮੇਰੇ ਦਿਮਾਗ ਨੂੰ, ਕੀ ਸਿਸਟਮ ਹੋ ਗਿਆ।
ਬੋਲਾ ਜ਼ਿਆਦਾ
ਮੈਂ ਐਕਸਰਸਾਈਜ਼ ਕਰ ਕਰਕੇ ਲਿਵਰ ਨੂੰ ਸੋਜ ਚੜਾ ਲਈ। ਹਾਸੇ ਵਾਲੀ ਗੱਲ ਆ ਵੈਸੇ ਪਰ ਹੈਗੀ ਸੀਰੀਅਸ ਗੱਲ। ਮੈਂ ਨਾ ਵੈਸੇ ਜਨਰਲੀ ਮਤਲਬ ਮਹੀਨਾ ਹੋ ਗਿਆ ਸੀਗਾ ਟੈਸਟ ਕਰਾਏ ਨੂੰ, ਮੈਂ ਕਿਹਾ ਚਲੋ ਯਾਰ ਟੈਸਟ ਤਾਂ ਕਰਾ ਕੇ ਦੇਖੀ ਵੀ OTPT ਆਪਣੇ ਨਾਰਮਲ ਹੋਏ, ਤੇ ਉਦੋਂ ਦੁੱਗਣੇ ਆਏ ਅੱਜ। ਤੇ ਮੈਨੂੰ ਡਾਕਟਰ ਕਹਿੰਦਾ ਵੀ ਚਾਚਾ ਵੀ ਤੂੰ ਪਹਿਲਾਂ ਤੈਨੂੰ ਕਹਿੰਦਾ ਗੁੱਸਾ ਨਾ ਕਰੀ, ਤੇਰੀ ਜੀਭ ਕਹਿੰਦਾ ਕੰਟਰੋਲ 'ਚ ਨਹੀਂ ਹੈਗੀ। ਕਹਿੰਦਾ ਕਿਸੇ ਦੀ ਜੀਭ ਕਹਿੰਦਾ ਬੋਲਣ 'ਚ ਕੰਟਰੋਲ 'ਚ ਨਹੀਂ ਹੁੰਦੀ, ਕਹਿੰਦਾ ਉਹ ਕੁੱਟ ਖਾ ਲੈਂਦਾ, ਕਹਿੰਦਾ ਜਿਹਦੀ ਖਾਣ 'ਚ ਕੰਟਰੋਲ ਨਾ ਹੋਵੇ ਉਹ ਸਰੀਰ ਗਵਾ ਲੈਂਦਾ। ਸੋ ਕਹਿੰਦਾ ਵੀ ਕੰਟਰੋਲ 'ਚ ਰੱਖਿਆ ਕਰ ਤੇ ਪਰਹੇਜ਼ ਕਰ ਤੇ ਐਕਸਰਸਾਈਜ਼ ਘੱਟ ਕਰ। ਵੀ ਕਹਿੰਦਾ ਵੀ ਤੂੰ ਜ਼ੋਰ ਲਵਾਈ ਇੰਨਾ ਸਰੀਰ ਦਾ, ਲੀਵਰ ਨੂੰ ਰੈਸਟ ਨਹੀਂ ਮਿਲਦੀ, ਕਹਿੰਦਾ ਫਿਰ ਖੁਰਾਕ ਤੇ ਵੀ ਕੰਟਰੋਲ ਨਹੀਂ ਹੈਗਾ, ਵੀ ਮਤਲਬ ਤੂੰ ਘਰੇ ਵੀ ਜੇ ਉਨੀ ਖੁਰਾਕ ਖਾਈ ਜਾਂਦਾ ਤਾਂ ਫਿਰ ਕਹਿੰਦਾ ਬਾਹਰਲਾ ਤੇ ਘਰ ਵਾਲਾ ਖਾਧਾ ਤਾਂ ਕੋਈ ਫਾਇਦਾ ਹੀ ਨਹੀਂ ਗਾ। ਸੋ ਮੈਂ ਯਾਰ ਥੋੜਾ ਸੀਰੀਅਸ ਕੰਮ ਹੋ ਗਿਆ ਹੁਣ ਅੱਜ, ਜਮਾ ਸੀਰੀਅਸ ਲੈ ਲਿਆ ਵੀ ਜਮਾ ਡਾਈਟ ਤੇ ਕੰਟਰੋਲ ਕਰਤਾ ਅੱਜ ਤੋਂ। ਮੰਨ ਲਓ ਵੀ ਕੱਲੀ ਰੋਟੀ ਹੀ ਖਾਣੀ ਆ ਤੇ ਪੇਟ ਪੂਟ, ਡਾਕਟਰ ਕਹਿੰਦਾ ਵੀ ਪੇਟ ਤੇਰਾ ਚਾਚਾ ਕੋਈ ਗੱਲ ਨਹੀਂ ਘਟ ਜਾਊਗਾ, ਪਰ ਪਹਿਲਾਂ ਲੀਵਰ ਸੈੱਟ ਕਰ ਆਪਣਾ, ਸਭ ਤੋਂ ਪਹਿਲਾਂ ਇਹ ਜਿਹੜੀ ਜ਼ਰੂਰੀ ਗੱਲ ਆ, ਠੀਕ ਆ। ਤੇ ਫਿਰ ਇਸ ਕਰਕੇ ਹੁਣ ਆਪਾਂ ਲੀਵਰ ਹੀ ਸੈੱਟ ਕਰਾਂਗੇ ਪਹਿਲਾਂ, ਫਿਰ ਜਾ ਕੇ ਗਾਂਹ ਪੇਟ ਦੀਆਂ ਐਕਸਰਸਾਈਜ਼ਾਂ ਲਾ ਲਿਆ ਕਰਾਂਗੇ।
ਸਕੂਲ ਦਿਖਾਵਾਂਗੇ ਤਕਦੀਰ ਦਾ ਤੁਹਾਨੂੰ। ਜੇ ਲੀਵਰ ਸਹੀ ਹੈ ਤਾਂ ਪੇਟ ਆਪੇ ਘਟ ਜਾਣਾ।
ਹਾਂ, ਕਿਉਂਕਿ ਜੇ ਹੁਣ ਪੇਟ ਦੇ ਅੰਦਰ ਅੰਗ ਹੀ ਨਾ ਸਹੀ ਹੋਏ ਤਾਂ ਪੇਟ ਘਟਿਆ ਕੀ ਕਰੂਗਾ? ਸੋ ਪਹਿਲਾਂ ਅੰਗ ਸਹੀ ਕਰਨੇ ਜ਼ਰੂਰੀ ਆ। ਤੇ ਵੈਸੇ ਇਹ ਕਾਮਨ ਜਿਹੀਆਂ ਗੱਲਾਂ, ਪਰ ਫਿਰ ਵੀ ਸੀਰੀਅਸ ਲੈਣਾ ਚਾਹੀਦਾ ਆ, ਕਿਉਂਕਿ ਮੈਂ ਥੋੜ੍ਹਾ ਪਤਾ ਨਹੀਂ ਕੁਛ ਮਹੀਨਿਆਂ ਤੋਂ ਕਿਉਂ ਇਦਾਂ ਦਾ ਹੋ ਗਿਆ, ਥੋੜ੍ਹਾ ਨੈਗੇਟਿਵ ਜਿਹਾ ਬਾਹਲਾ ਹੋਇਆ ਪਿਆ।
ਵਾਹਿਗੁਰੂ। ਨੈਗੇਟਿਵਿਟੀ ਜੀ ਹੋਇਆ ਪਿਆ
ਮੈਨੂੰ ਇਹ ਆ ਵੀ ਯਾਰ ਠੀਕ ਰਵੇ ਹਨਾ, ਕਾਹਦੇ ਪਿੱਛੇ ਡੈਡੀ ਨੂੰ ਦੇਖ ਕੇ ਥੋੜ੍ਹਾ ਜ਼ਿਆਦਾ ਮੈਂ।
ਕੁਛ ਡੈਡੀ ਨੂੰ, ਡੈਡੀ ਤੋਂ ਬਾਅਦ
ਤੇ ਚਲੋ ਜੀ ਕੋਈ ਗੱਲ ਨਹੀਂ, ਚੱਲਦੇ ਆ, ਚੜ੍ਹਦੀ ਕਲਾ 'ਚ ਹੈਗੇ ਆ ਆਪਾਂ, ਐਡੀ ਵੀ ਨਹੀਂ ਗੱਲ ਕੋਈ।
ਮੈਂ ਲੈ ਕੇ ਆਵਾਂਗੀ।
ਤਕਦੀਰ ਨੂੰ ਚੱਕੀਏ ਤੇ ਫਿਰ ਚੱਲਦੇ ਆ ਬਠਿੰਡੇ ਨੂੰ ਅੱਜ।
ਤਕਦੀਰ ਦਿਖਾਉਂਦੇ ਆ ਤੁਹਾਨੂੰ।
ਤਕਦੀਰ ਦਾ ਸਕੂਲ ਬਈ, ਰਾਈਜ਼ਿੰਗ ਸਟਾਰ ਪਲੇ ਸਕੂਲ, ਇਹ ਆਪਣੇ ਪਿੰਡ ਖੁੱਲਿਆ। ਇਹ ਇੱਥੋਂ ਦੇਖ ਸਕਦੇ ਹੋ ਬੋਰਡ ਤੁਸੀਂ ਇਹਦਾ, ਇਹ ਆਹ ਦੇਖੋ। ਤੇ ਤਕਦੀਰ ਤਾਂ ਨਹਾਈ ਜਾਂਦੀ ਆ।
ਲਓ ਵੀ ਵੀਰੋ ਮੇਰਿਓ, ਅੱਜ ਆਪਾਂ ਬਣਾਵਾਂਗੇ ਆਲੂ ਚੌਲੇ। ਆਹ ਹੁੰਦੇ ਆ ਚੌਲੇ, ਇਹ ਨਿਕਲਦੇ ਆ ਫਲੀਆਂ ਚੋਂ, ਲੰਮੀਆਂ ਲੰਮੀਆਂ ਜਿਹੀਆਂ ਫਲੀਆਂ ਜਿਹੀਆਂ ਹੁੰਦੀਆਂ, ਉਹਦੇ ਚੋਂ ਨਿਕਲਦੇ ਆ ਇਹ। ਪਹਿਲਾਂ ਇਹਨਾਂ ਨੂੰ ਕੱਢੀਦਾ ਆ, ਫਿਰ ਇਹਨਾਂ ਨੂੰ ਤੜਕਾ ਲਾਈਦਾ, ਫਿਰ ਚੱਕਵਾਂ ਚੁੱਲ੍ਹਾ ਲਿਆਂਦਾ ਬਾਹਰ ਆਪਾਂ, ਕਿਉਂਕਿ ਅੰਦਰ ਹੈਗੀ ਆ ਬਹੁਤ ਜ਼ਿਆਦਾ ਗਰਮੀ। ਮੀਂਹ ਪਿਆ ਸੀ ਅੱਜ, ਭਾਰ ਮੀਂਹ ਪਿਆ ਤੇ ਹੁਣ ਆਥਣੇ ਫੇਰ ਭੜਾਸ ਜਿਹੀ ਹੋ ਗਈ। ਸਾਰਾ ਦਿਨ ਮੀਂਹ ਪੈਂਦਾ ਰਿਹਾ, ਹੁਣ ਫੇਰ ਉਨੀ ਗਰਮੀ ਹੋ ਗਈ। ਉੱਧਰ ਤਾਂ ਖੜਿਆ ਨਹੀਂ ਜਾਂਦਾ, ਮੈਂ ਕਿਹਾ ਇੱਥੇ ਹੀ ਕੱਢ ਲਈਏ। ਵੈਸੇ 4-5 ਦਿਨਾਂ ਤੋਂ ਇੱਥੇ ਹੀ ਸੀਗਾ, ਅੱਜ ਮੈਨੂੰ ਲੱਗਦਾ ਸੁਧਰੇ ਬਣਾਉਣੀ ਪਊਗੀ ਕਿਉਂਕਿ ਮੀਂਹ ਪੈਂਦਾ। ਇਦੋਂ ਪਹਿਲਾਂ ਮੈਂ ਅਚਾਰ ਪਾ ਕੇ ਹਟੀ ਹਾਂ ਤੇ ਉਹਦੀ ਰੈਸਪੀ ਦੇ ਕੇ ਹਟੀ ਹਾਂ, ਤੁਸੀਂ ਮੇਰੇ ਚੈਨਲ ਤੇ ਦੇਖ ਸਕਦੇ ਆ ਦੇਸੀ ਚੁੱਲ੍ਹੇ ਤੇ। ਥੋੜ੍ਹੀਆਂ ਰੈਸਪੀਆਂ ਘੱਟ ਸ਼ੂਟ ਹੋਈਆਂ ਕਿਉਂਕਿ ਗਰਮੀ ਬਹੁਤ ਸੀਗੀ ਤੇ ਇੰਨੀ ਗਰਮੀ 'ਚ ਫਿਰ ਔਖਾ ਹੋ ਜਾਂਦਾ ਲਗਾਤਾਰ ਰੈਸਪੀਆਂ ਸ਼ੂਟ ਕਰਨੀਆਂ। ਤੇ ਜਿੰਨੀਆਂ ਕੁ ਹੋਈਆਂ ਉਨੀਆਂ ਕੁ ਆਪਾਂ ਪਾਤੀਆਂ ਤੇ ਹੁਣ ਆਪਾਂ ਕੰਟੀਨਿਊਟੀ ਰੱਖਾਂਗੇ, ਹੋਪ ਸੋ। ਜਦੋਂ ਇੱਦਾਂ ਕਹਿ ਦਈਦਾ ਕੰਟੀਨਿਊਟੀ ਰੱਖਾਂਗੇ ਉਦੋਂ ਨੂੰ ਕੁਛ ਨਾ ਕੁਛ ਹੋ ਜਾਂਦਾ, ਪਰ ਹੋਪ ਸੋ ਇਸ ਵਾਰੀ ਸਾਰਾ ਕੁਛ ਵਧੀਆ ਰਵੇ ਤੇ ਆਪਾਂ ਕੰਟੀਨਿਊ ਰੱਖਾਂਗੇ ਸਾਰੇ ਹੀ ਰੈਸਪੀ ਵਾਲੇ ਚੈਨਲ ਨੂੰ ਵੀ ਤੇ ਇਹ ਵਾਲੇ ਚੈਨਲ ਨੂੰ ਵੀ। ਤੇ ਹੁਣ ਬਸ ਬਣਾ ਲਈਏ ਸਬਜ਼ੀ ਪਾਣੀ, ਉਸ ਤੋਂ ਬਾਅਦ ਬਣਾਵਾਂਗੇ ਰੋਟੀ। ਤੇ ਜਿਹੜੇ ਸਰਪ੍ਰਾਈਜ਼ ਦੀ ਮੈਂ ਗੱਲ ਕਰਦੀ ਸੀ ਉਹ ਆਪਾਂ ਦੇਖ ਆਂਦਾ ਆ, ਪਰ ਉਹ ਲਵਾਂਗੇ ਅਸੀਂ ਥੋੜ੍ਹੇ ਦਿਨਾਂ ਬਾਅਦ। ਵੈਸੇ ਡਨ ਕਰਤਾ ਆ ਉਹ, ਪਰ ਲਿਆਵਾਂਗੇ ਥੋੜ੍ਹੇ ਥੋੜਾ ਜਿਹਾ ਰੁਕ ਕੇ, ਤੇ ਉਹ ਤੁਹਾਨੂੰ ਪਤਾ ਲੱਗ ਜੂਗਾ ਆਉਣ ਵਾਲੇ ਵਲੋਗਾਂ 'ਚ ਵੀ ਕੀ ਸੀਗਾ। ਹਜੇ ਮੈਂ ਪਹਿਲਾਂ ਨਹੀਂ ਦੱਸਣਾ ਚਾਹੁੰਦੀ ਕੁਛ ਰੀਜ਼ਨ ਕਰਕੇ, ਪਰ ਮੌਕੇ ਤੇ ਤੁਹਾਨੂੰ ਪਤਾ ਹੀ ਆ ਵੀ ਆਪਾਂ ਹਰੇਕ ਚੀਜ਼ ਦੱਸੇ ਦੇਈਦੀ ਆ ਤੁਹਾਨੂੰ, ਕੋਈ ਉਹ ਨਹੀਂ ਹੁੰਦਾ, ਸਸਪੈਂਸ ਨਹੀਂ ਰੱਖੀਦਾ। ਪਰ ਥੋੜਾ ਜਿਹਾ ਪਹਿਲਾਂ ਕਿਸੇ ਗੱਲ ਕਾਰਨ ਆਪਾਂ ਰੱਖਾਂਗੇ ਤੁਹਾਡੇ ਤੋਂ ਸਸਪੈਂਸ, ਤੇ ਮੌਕੇ ਤੇ ਤੁਹਾਨੂੰ ਦੱਸ ਦਾਂਗੇ।
ਮੀਂਹ ਅੱਜ ਝੜੀ ਜੀ ਲਾ ਕੇ ਹਟ ਗਿਆ, ਹਟਿਆ ਨਹੀਂ ਵੈਸੇ, ਹਜੇ ਬੱਦਲ ਹੈਗਾ ਆ, ਹਨਾ?
ਅੰਦਰ ਗਰਮੈਸ਼ ਜੀ ਕਰ।
ਹਾਂ, ਹੋਕਾ ਰੌਲਾ ਹੀ ਬਹੁਤ ਪਾਉਂਦਾ ਯਾਰ। ਹੈ ਜੋਤ?
ਹਾਂ, ਮੈਂ
ਕੁੱਛੜ ਕੁੜੀ ਗਰਾਂ ਹੋਕਾ। ਦੱਸ ਕੀ ਮਤਲਬ ਬਣਿਆ?
ਚੀਜ਼ ਕੋਲੇ ਹੋਵੇ ਤੇ ਆਪਾਂ ਉਰਾ ਪਰਾ ਲੱਭੀ ਜਾਈਏ।
ਦੱਸ ਕਾਹਦੇ ਲਈ ਕਿਹਾ ਮੈਂ ਇਹ? ਕਿਸ ਗੱਲ ਤੇ ਕਿਹਾ?
ਕੋਈ ਹਿੰਟ?
ਅੱਜ ਕੋਈ ਚੀਜ਼ ਮਿਲੀ ਆਪਾਂ ਨੂੰ।
ਕਿਹਦੇ ਤੋਂ?
ਆਏਂ ਤੇ ਯਾਰ ਸਾਰਾ ਕੁਝ ਹੀ ਦੱਸਤਾ ਫਿਰ ਬਸ।
ਦਵਾਈ ਤੇਰੀ? ਹਾਂ, ਸਕੂਲ ਤੱਕ ਦੀ ਉਹਦਾ। ਪਤਾ ਨਹੀਂ, ਹਾਰ ਗਈ।
ਜੋ ਫਿਟੇ ਮੂੰਹ। ਪਹਿਲਾਂ ਮੈਂ ਕਹਾਵਤਾਂ ਬਹੁਤ ਬੋਲਦਾ ਹੁੰਦਾ ਸੀ, ਕਹਾਵਤਾਂ ਮੈਨੂੰ ਬਹੁਤ ਆਉਂਦੀਆਂ ਸੀਗੀਆਂ। ਸਕੂਲ 'ਚ ਮੈਂ ਪੰਜਾਬੀ ਦੇ ਵਿੱਚ ਮੇਰੇ 98 98 ਨੰਬਰ ਆਉਂਦੇ ਰਹੇ ਆ।
ਪੜ੍ਹਿਆ ਹੀ ਸਕੂਲ ਤੱਕ ਆ। ਸਕੂਲ ਚ ਆਉਂਦੇ ਰਹੇ ਦਾ ਮਤਲਬ ਕੀ?
ਤੂੰ ਕਾਲਜ ਤੂੰ ਕੀ ਪੜ੍ਹੀ ਹੈ ਕਾਲਜ? ਤੂੰ ਦੂਜਾ ਉਹ ਕੀ ਕਰਦੇ ਰਹੇ ਆ ਦੂਜਾ, ਤੁਸੀਂ ਕੀ ਕਹਿੰਦੇ ਹੁੰਦੇ ਆ?
ਪਲੇ।
ਪਲੇ।
ਗਿੱਧਾ।
ਹਾਂ, ਬੜੀ ਦੱਸ, ਤੈਨੂੰ ਕਹਾਵਤ ਪੁੱਛੀ ਆ ਮੈਂ।
ਨਾਲੇ ਜਦੋਂ ਲੱਭ ਮੈਨੂੰ ਨਹੀਂ ਪਤਾ ਮੈਂ।
ਮੈਂ ਕਹਾਵਤ ਇਹ ਤਾਂ ਪਾਈ ਆ ਕਿਉਂਕਿ ਆਪਾਂ ਸਵੀਟ ਕੋਰਨ ਵਾਲੀ ਛੱਲੀ ਲੱਭਦੇ ਫਿਰਦੇ ਰਹੇ ਹੋਰ ਸ਼ਹਿਰਾਂ 'ਚ ਵੀ ਹੋਰ ਥਾਂ ਲੱਭੂ, ਲੁਧਿਆਣੇ 'ਚ ਉੱਥੇ, ਤੇ ਮਿਲੀ ਕਿੱਥੋਂ? ਬਠਿੰਡਿਓਂ। ਕੁੱਛੜ ਕੁੜੀ ਗਰਾਂ ਹੋਕਾ, ਮਤਲਬ ਘਰੇ ਮੰਨ ਲਓ ਆਪਦੇ ਸ਼ਹਿਰ 'ਚ ਬਠਿੰਡੇ ਸਵੀਟ ਕੋਰਨ ਛੱਲੀ ਮਿਲਦੀ ਆ ਤੇ ਆਪਾਂ ਲੱਭਦੇ ਰਹੇ ਉੱਥੇ, ਉੱਥੇ ਵੇਲਾ ਮਿਲੀ ਨਹੀਂ, ਇੱਥੋਂ ਮਿਲ ਵੀ ਗਈ।
ਖਾਣ ਵੀ ਨਹੀਂ ਦਿੱਤੀ ਮੈਨੂੰ ਤੁਸੀਂ ਅੱਜ।
ਤੇ ਖਾ ਲਾ ਚਾਰ ਜਿਹੜੀਆਂ ਲਿਆਈ ਆ ਭੁੰਨ ਕੇ।
ਭੁੰਨਦੇ ਆ ਹੁਣ, ਕੱਚ ਭੁੰਨੀ ਆ?
ਕਾਹ 'ਚ ਹੀ, ਇੱਥੇ ਗੈਸ ਤੇ ਭੁੰਨ ਲਾ।
ਬਾਹਰ ਵੀ ਗੈਸ ਤੇ ਭੁੰਨਦੇ ਹੋਣੇ ਸਾਰੇ। ਉਦੋਂ ਨਵਦੀਪ ਕਹਿੰਦੀ, ਕਹਿੰਦੀ ਕੀ ਆ ਤੈਨੂੰ? ਮੈਂ ਕਿਹਾ ਕੀ ਹੋਇਆ? ਆਖੇ ਛੱਲੀ ਖਾਂਦੀ ਸੀ ਵਲੌਗ 'ਚ, ਮੇਰਾ ਜੀ ਕੀਤਾ ਛੱਲੀ ਖਾਣ ਨੂੰ, ਫਿਰ ਮੈਂ ਲਿਆਈ।
ਕਿਉਂ? ਤਾਂ ਸਕੂਟਰੀ ਦੇ ਵਿੱਚ ਪਾ ਲਿਓ ਫੋਨ।
ਲੈ, ਇਹਨੂੰ ਕੁਛ ਨਹੀਂ।
ਲਾ ਦਿੰਦਾ। ਫਿਨਿਸ਼ ਹੋ ਗਏ? ਫਿਕਰ ਕਿੱਡੀ ਪੈ ਜਾਂਦੀ ਆ।
ਉਰੇ ਆ ਮੇਰਾ ਮਿੱਠੂ ਕਾਕਾ, ਮੰਮਾ ਕੋਲੇ ਆ। ਇੱਕ ਪਾਰੀ ਦੇ ਦੇ ਮੰਮਾ ਨੂੰ।
ਡਾਈਪਰਾਂ ਦੀ ਫਿਕਰ ਪੈ ਗਈ ਕਿਧਰੇ।
ਕੀ ਹੈ? ਟਮਾਟਰ ਹੈ।
ਕੀ ਆ ਉਹਦੇ ਵਿੱਚ? ਕੀ ਆ? ਟੋਏ ਨਹੀਂ ਹੈਗਾ ਉਹਦੇ ਵਿੱਚ, ਆਟਾ ਆ ਉਹਦੇ ਚ।
ਆਟਾ।
ਯੱਕੀ ਆਟਾ ਕਿਉਂ?
ਪਰੌਂਠੀ ਖਾਣੀ?
ਆਲੂ ਨਾ। ਕਿਹੜੇ ਟੋਏ? ਟੋਏ ਤੈਨੂੰ ਅੱਜ ਲੈ ਕੇ ਤਾਂ ਦਿੱਤੇ ਆ। ਕਿੱਥੇ ਤੇਰਾ ਹੈਲੀਕਾਪਟਰ?
ਤੂੰ ਮੇਰੇ ਬੁੱਕਲ 'ਚ ਹੀ ਆ ਕੇ ਬਹਿ ਜਾ।
ਬੜੀ ਹੁਣ ਹੱਥ ਧੋਣ ਗਈ ਆ। ਪਾਪਾ ਮੈਂ ਕਿਹਾ ਅੱਗੇ ਤਾਂ ਫੋਨ ਲਈ ਫਿਰਦਾ ਸੀ ਮੀਂਹ 'ਚ ਹਨਾ, ਹੁਣ ਨਹੀਂ ਲੈ ਕੇ ਜਾਂਦਾ।
ਉਹ ਫਿਰ ਹੁਣ ਪਾਪੇ ਨੂੰ ਆਏ ਕਿਤੇ ਖਰਾਬ ਨਾ ਹੋ ਜਾਏ।
ਹੈਂ, ਮਹਿੰਗਾ ਨਾ ਹੁਣ, ਤਾਂ ਕਰਕੇ ਰੱਖ ਜਾਂਦਾ ਸੀ। ਤਾਂ ਆਖਿਆ ਸੀ ਬਹੁਤ ਲੈ ਜਾ ਲੈ ਜਾ, ਕਹਿੰਦਾ ਨਹੀਂ ਮੀਂਹ ਦਾ ਮੌਸਮ ਹੈ। ਤੁਸੀਂ ਕਹਿੰਦਾ ਚਾਰਜ ਲਾ ਦਿਓ, ਆ ਕੇ ਰੀਲਾਂ ਵੇਖਾਂਗੇ। ਹੈਂ?
ਚਾਰਜ ਲਵਾ ਦੇ।
ਹਾਂ ਚੱਲ ਚੱਲ ਮੈਂ ਵਜਾਉਣਾ।
ਚਿੜੀ ਜਿਹੀ ਕਿਵੇਂ ਬੋਲਦੀ ਹੈ, ਚਿੜੀਆਂ ਵਾਂਗੂ। ਆਹ ਟਮਾਟਰ ਬੜਾ ਬਦਮਾਸ਼, ਆਹ ਟਮਾਟਰ ਬੜਾ ਮਜ਼ੇਦਾਰ, ਆਹ ਟਮਾਟਰ ਬੜਾ ਮਜ਼ੇਦਾਰ। ਚੱਕਰ ਆਜੂ। ਬਾਡੀ ਗੂਮੀ ਗੂਮੀ ਕੇ ਬੜੀ ਚੱਲ ਕਹੀਂ ਚੱਲ ਕਹਿ ਚੱਲ ਬੜੀ ਚੱਲ।
ਉਹ ਅੱਜ ਕਾਹਦੀ ਸਬਜ਼ੀ ਆ?
ਚੌਲੇ।
ਸਾਡੇ ਘਰੇ ਹੁਣ ਤਿੰਨ ਸਬਜ਼ੀਆਂ ਹੀ ਬਣਿਆ ਕਰਨੀਆਂ ਬਸ, ਤਿੰਨ ਕਿ ਚਾਰ?
ਉਹ ਫਿਰ ਤਿੰਨੇ ਸਬਜ਼ੀਆਂ ਬਣਾਇਆ ਕਰੋ ਹੁਣ, ਇੱਕ ਕੱਦੂ, ਇੱਕ ਤੋਰੀਆਂ, ਇੱਕ ਕਿਹੜੀ ਆਖੀ ਸੀ?
ਇੱਕ ਤੋਰੀ, ਬਸ।
ਦਾਲ। ਸਾਡਾ ਵੀ ਖਾਣਾ ਪੀਣਾ ਬੰਦ ਕਰ ਦੇਣਾ ਉਹਨੇ ਬੰਦੇ ਨੇ। ਇੱਕ ਦਿਨ ਉੱਥੇ ਮੈਨੂੰ ਗੱਡੀ ਚ ਆਉਣਾ ਆਉਣਾ ਵੇਖੀ ਆਖੀ ਜਾਵੇ, ਆਖੇ ਜੋਤ ਬਸ ਇਹ 2 ਦਿਨ ਆਪਣੇ ਹਫ਼ਤੇ ਚ ਆਪਾਂ ਖਿਚੜੀ ਬਣਾਇਆ ਕਰਨੀ ਆ, ਵੀ ਬਸ ਖਿਚੜੀ ਖਾਇਆ ਕਰਨੀ ਸਾਰੇ। ਮੈਂ ਕਿਹਾ ਆਪ ਤਾਂ ਖਾਣੀ ਆ ਆਪਾਂ, ਚੱਲ ਮੈਂ ਵੀ ਤੇਰੇ ਨਾਲ ਖਾ ਲੂੰਗੀ, ਤੇ ਮੰਮੀ ਪਾਪੇ ਦਾ ਕਦੇ ਮੂੰਹ ਬੰਦ ਕਰਦਾ ਵਿਚਾਰੇ, ਉਹਨਾਂ ਨੂੰ ਤਾਂ ਖਾਣ ਦੇ ਸਬਜ਼ੀਆਂ। ਕਿ ਨਹੀਂ ਨਹੀਂ ਸਾਰਾ ਟੱਬਰੇ ਖਾਇਆ ਕਰਾਂਗੇ। ਪਤਾ ਨਹੀਂ ਇੰਨਾ ਨੈਗੇਟਿਵ ਹੋਇਆ ਪਿਆ ਸੀ ਹਨਾ ਇਸ ਚੀਜ਼ ਨੂੰ ਲੈ ਕੇ ਤਾਂ ਇਹ।
ਚੌਲਿਆਂ ਦੀ ਸਬਜ਼ੀ ਬਣ ਰਹੀ ਬਈ। ਚੌਲੇ ਕਿਹੜੇ ਕਿਹੜੇ ਇਲਾਕੇ 'ਚ ਬਣਦੇ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਏ ਹਾਏ, ਮੈਂ ਕਹਿੰਦੇ ਇੱਕ ਵਾਰੀ ਮੈਨੂੰ ਬਾਹਰ ਬਣਾ ਕੇ ਖਵਾਏ।
ਚੱਲ।
ਆਹ ਟਮਾਟਰ ਬੜਾ ਮਜ਼ੇਦਾਰ। ਆਹ ਨੋ ਟਮਾਟਰ ਕਹਿੰਦੀ, ਬੇਇੱਜ਼ਤੀ ਕਰਦੀ ਆ। How do you do buddy finger.
ਚੱਲ ਬੜੀ ਫਿੰਗਰ ਕਰ।
Buddy finger ਕਰ।
How do you do?
ਚੂਈਆਂ ਵਾਂਗੂ ਬੋਲਦੀ, ਚੂਈਆਂ ਵਾਂਗੂ ਪਤਲਾ ਪਤਲਾ।
ਚੂਈ ਹੈ, ਚੂਈ ਸਾਡੀ ਚੂਈ।
ਨਾਨੂ ਵੀ ਗਿਆ ਨਾਲ।
ਨਾਨੀ ਨਾਨੀ।
ਪੌਂਠੀ ਪਾਉਂਦਾ ਕਾਕਾ ਸਾਡਾ, ਪੌਂਠੀ ਪਾਉਂਦਾ ਕਾਕਾ ਸਾਡਾ। ਕਿੰਨਾ ਫਿਕਰ ਪੈ ਜਾਂਦਾ ਕੁੜੀਆਂ ਨੂੰ ਨਾ ਨਿੱਕੀਆਂ ਹੁੰਦੀਆਂ ਤੋਂ ਇਹ ਕੰਮ ਕਰਨ ਦਾ। ਮੁੰਡੇ ਵੇਖ ਲੈ, ਮੁੰਡੇ ਪੰਗੇ ਲੈਣਗੇ ਬੰਦਿਆਂ ਵਾਲੀਆਂ ਚੀਜ਼ਾਂ ਨਾਲ। ਹਾਲਾਂਕਿ ਇਹ ਵੀ ਚਲੋ ਪਾਪੇ ਦੇ ਜਿਵੇਂ ਪੇਚਕਸ ਹੋ ਗਏ, ਪਲਾਸ ਹੋ ਗਏ, ਉਹਨਾਂ ਨਾਲ ਪੰਗੇ ਲੈਂਦੀ ਆ, ਪਰ ਇਹ ਜਿਵੇਂ ਹੁਣ ਆਹ ਚੀਜ਼ ਸ਼ੌਂਕ ਨਾਲ ਇਹਨੂੰ ਆਏ ਆ ਸ਼ੌਂਕ ਡੇਲੀ, ਉਹ ਡੇਲੀ ਨਹੀਂ ਉਹਨਾਂ ਚੀਜ਼ਾਂ ਨਾਲ ਖੇਡਦੀ।
ਘੁਮਾ ਕੇ ਕਿੱਥੇ ਲਿਆਇਆ ਕੁੜੀ ਨੂੰ?
ਇੱਥੇ ਬਾਹਰ ਲਿਆਇਆ, ਜਾਂਦਾ ਸੀ ਕੁੱਤਿਆਂ ਨਾਲ ਰਲ ਕੇ।
ਅੱਛਾ।
ਹੋਰ।
ਇਹ ਦੇਖ ਲਾ ਫਿਰ ਇਹ ਪੁੱਠੇ ਕੰਮ।
ਇਹ ਵਿਸ਼ਵਾਸ ਗਵਾ ਬੈਠਾ, ਬੜੀ ਥਾਂ ਉਹਦਾ ਵਿਸ਼ਵਾਸ ਗਵਾਤਾ। ਦੇਖ ਲੈ ਹੁਣ ਗੱਲ ਇਗਨੋਰ ਕਰਦਾ ਹੁਣ। ਤਕਦੀਰ, ਤੂੰ ਕੋਕ ਖਾਣਾ ਆ? ਕੋਕ ਪੀਣਾ? ਚਿਪਸ, ਕੀ ਹੋਰ ਹੁੰਦਾ?
ਚਾਕਲੇਟ।
ਚਾਕਲੇਟ।
Lay's. Very good.
ਇਹਨੂੰ ਜੋਤ ਨੇ ਇੱਕ ਵੀਡੀਓ ਦਿਖਾਈ ਆ, ਜਿਹੜੀ ਕਿ ਮੰਨ ਲਓ ਉਹਦੇ ਤੇ ਸੀਗੀ, ਇੰਸਟਾਗ੍ਰਾਮ ਤੇ ਸੀ ਜੋਤ, ਇੰਸਟਾਗ੍ਰਾਮ ਤੇ ਸੀ। ਉਹ ਨਾ ਟਰਾਂਸਪੇਰੈਂਟ ਜੀ ਉਹਨਾਂ ਨੇ AI ਦੇ ਨਾਲ ਬਣਾਈ ਆ ਵੀ ਟਰਾਂਸਪੇਰੈਂਟ ਬਾਡੀ ਦੇ ਵਿੱਚ ਬੱਚਾ ਜਦੋਂ ਕੋਕ ਪੀ ਰਿਹਾ, ਚਿਪਸ ਖਾ ਰਿਹਾ, ਫੋਨ ਦੇਖ ਰਿਹਾ, ਮਤਲਬ ਉਹਦੇ ਨਾਲ ਕੀ ਰਿਐਕਸ਼ਨ ਹੁੰਦੇ ਹੈਗੇ। ਤੇ ਮਤਲਬ ਉਹਦੇ ਤੋਂ ਇੰਨੀ ਮਤਲਬ ਥੋੜ੍ਹੀ ਜਿਹੀ ਡਰ ਗਈ ਤੇ ਹੁਣ 3-4 ਦਿਨ ਹੋ ਗਏ ਕੁਛ ਨਹੀਂ ਲਿਆਈ ਦੁਕਾਨ ਤੋਂ ਜਾ ਕੇ ਖਾਣ।
ਫੋਨ ਵੀ ਨਹੀਂ ਫੜਦੀ।
ਹਾਂ, ਮੰਨ ਲਓ ਜਿਵੇਂ ਕੱਲ੍ਹ ਬਾਪੂ ਨਾਲ ਜਾ ਕੇ ਮਟਰੀ ਲਿਆਈ ਸੀਗੀ, ਤੇ ਚਲੋ ਉਹ ਚੀਜ਼ ਦਾ ਇੰਨਾ ਨੁਕਸਾਨ ਵੀ ਨਹੀਂ ਹੈਗਾ, ਕਿਉਂਕਿ ਉਹ ਤਾਂ ਆਪਾਂ ਵੀ ਛੋਟੇ ਹੁੰਦੇ ਖਾਂਦੇ ਹੀ ਰਹੇ ਹਾਂ, ਉਹਨਾਂ ਨਾਲ ਕੋਈ ਚੀਜ਼ਾਂ ਨਾਲ ਨੁਕਸਾਨ ਨਹੀਂ ਹੈਗਾ, ਕਿਉਂਕਿ ਉਹ ਚੀਜ਼ਾਂ ਫਿਰ ਵੀ ਪੈਕਟ ਬੰਦ ਨਹੀਂ ਹੁੰਦੀਆਂ। ਪੈਕਟ ਬੰਦ ਜਿਹੜੀਆਂ ਹੁੰਦੀਆਂ ਉਹ 'ਚ ਕਹਿੰਦੇ ਕੈਮੀਕਲ ਬਹੁਤ ਹੁੰਦੇ ਆ। ਮੈਨੂੰ ਵੀ ਬਸ ਹੌਲੀ ਹੌਲੀ ਜਾਣਕਾਰੀ ਆ ਰਹੀ ਇਹਨਾਂ ਚੀਜ਼ਾਂ ਦੀ, ਪਹਿਲਾਂ ਆਪਾਂ ਵੀ ਨਹੀਂ ਛੱਡਿਆ ਕੁਛ, ਤੇ ਉਹ ਚੱਕਰ 'ਚ ਹੁਣ ਇਹ ਕੇਰਾਂ ਤਾਂ ਸਿਆਣੀ ਹੋਈ ਹੈ, ਬਾਕੀ ਹੁਣ ਕਿੰਨੇ ਕੁ ਦਿਨਾਂ ਲਈ ਆ ਜਾਂ ਪੱਕੇ ਤੌਰ।
ਇੱਥੇ ਵੈਸੇ ਮੈਂ ਸਨੈਪਚੈਟ ਤੇ ਮੇਰੀ ਸਨੈਪਚੈਟ ਆਈਡੀ ਦਿਖਾ ਦਿਓ।
ਸਨੈਪਚੈਟ ਤੇ। ਸਨੈਪਚੈਟ ਨੂੰ ਫੋਲੋ ਕਰ ਲਓ। ਆਹ ਸਕੈਨਰ ਆ, ਦੱਬ ਕੇ ਚਿੱਪ ਕੱਢ ਦਿਓ ਸਕੈਨ ਕਰਕੇ। ਕੁਛ ਨਹੀਂ ਕਰਨਾ, ਐਪ ਸਟੋਰ 'ਚ ਜਾਣਾ, ਸਨੈਪਚੈਟ ਡਾਊਨਲੋਡ ਕਰਨੀ, ਆਪਦੀ ਆਈਡੀ ਬਣਾਉਣੀ ਤੇ ਫੋਲੋ ਕਰਨਾ।
ਵੈਸੇ ਮੇਰੀਆਂ ਭੈਣਾਂ ਕੋਲ ਹੋਣੀ ਵੀ ਆ।
ਫੋਲੋ ਕਰ ਲਓ ਬਸ, ਹੋਰ ਕੁਛ ਨਹੀਂ ਕਰਨਾ।
ਬਸ ਇੰਨੀ ਕੁ ਕਿਰਪਾ ਕਰ ਲਓ।
ਵੀ ਫੋਲੋ ਕਰ ਲਓ।
ਹਾਂ।
ਫੋਲੋ ਕਰਕੇ ਉੱਥੇ ਹੀ ਆਪਾਂ ਜਿਹੜੀ ਆ ਡੇਲੀ ਡੇਲੀ
ਡੇਲੀ ਕਲਾਸ ਆਉਂਦੀ ਆ, ਉਹ ਤਾਂ ਡੇਲੀ ਸਿਖਾਉਂਦੀ ਆ ਨਾ, ਵਲੌਗ ਦੇ ਵਿੱਚ ਤਾਂ ਡੇਲੀ ਬਣਾਇਆ ਨਹੀਂ ਜਾਂਦਾ। ਜਾਂ
ਮੈਨੂੰ ਕੋਈ ਇੱਕ ਭੈਣ ਕਹਿ ਰਹੀ ਹੈ ਪਲੀਜ਼ ਸ਼ਾਰਟਸ ਪਾ ਦਿਓ। ਸ਼ਾਰਟ ਮੈਨੂੰ ਲੱਗਦਾ
ਪਤਾ ਕੀ ਹੈ, YouTube ਦਾ ਕੰਮ ਬਈ ਇਦਾਂ ਆ ਵੀ YouTube ਦੇ ਕੰਮ 'ਚ ਐਡੀਟਿੰਗ ਵਗੈਰਾ ਬਹੁਤ ਕੁਝ ਕਰਨਾ ਪੈਂਦਾ ਆ, ਤਾਂ ਉਹ ਚੱਕਰ ਦੇ ਵਿੱਚ ਵੀ ਮਤਲਬ ਵੀਡੀਓਜ਼ ਉਸ ਤਰ੍ਹਾਂ ਦੀ ਬਣਦੀਆਂ ਨੇ। ਸਨੈਪਚੈਟ 'ਤੇ ਐਂ ਵੀ ਇੱਕ ਤਾਂ ਅਪਡੇਟ ਜਲਦੀ ਹੈ, ਜਿਵੇਂ ਹੁਣੇ ਬਣਾਈ ਹੁਣੇ ਪੈ ਜਾਣੀ ਆ। ਉਹ ਜਿਹੜੀ ਐਡਿਟ ਵਾਲੀ ਵੀਡੀਓ ਹੋਊਗੀ ਫਿਰ ਉਹ 2 ਦਿਨ 4 ਦਿਨ ਲੇਟ ਵੀ ਹੋ ਜਾਊਗੀ। ਸੋ ਉਸ ਚੱਕਰ ਦੇ ਵਿੱਚ ਇਹਨੇ ਸਨੈਪਚੈਟ 'ਤੇ ਕੋਰਸ ਸ਼ੁਰੂ ਕੀਤਾ ਵੀ ਨਾਲ ਦੀ ਨਾਲ ਬਸ ਸਿੱਧਾ ਲਾਈਵ ਕਲਾਸ ਚੱਲੀ ਜਾਵੇ।
ਨੋ ਐਡੀਟਿੰਗ,
ਲਾਈਵ ਕਲਾਸ ਆ ਨਾਲੇ।
ਨੋ ਸਕ੍ਰਿਪਟਡ।
ਹਾਂ।
ਜੋ ਮੈਂ ਕਰ ਰਹੀ ਹਾਂ ਉਹੀ।
ਉਹੀ। ਵਧੀਆ ਸਮਝਦਾ ਸਮਾਨ ਜਾਂ ਇਹਨਾਂ ਚ ਨਾ ਯਾਰ।
ਚੀਜ਼ ਤਾਂ ਵਧੀਆ।
ਹੂੰ ਨੂੰ ਤੇਰਾ ਹੈਲੀਕਾਪਟਰ ਕਿੱਥੇ ਆ ਪੁੱਤ?
ਪਲੇਨ ਕਿੱਥੇ ਤੇਰਾ ਪਲੇਨ?
ਪਲੇਨ ਕਿੱਥੇ ਆ ਜਿਹੜਾ ਅੱਜ ਲੈ ਕੇ ਆਈ ਸੀ? ਕਿੱਥੇ ਆ ਪਲੇਨ? ਐ ਛੱਡ ਦਿੰਦੀ ਆ, ਦੇਖ ਕੇ ਭੱਜ ਗਈ ਫੇਰ ਅੰਦਰ ਨੂੰ। ਤੇ ਅੱਜ ਦੇ ਵਲੌਗ ਨੂੰ ਕਰਦੇ ਹਾਂ ਖਤਮ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਤੁਸੀਂ ਸਾਨੂੰ ਦੇਖ ਰਹੇ ਹੋ ਇਹ ਵੀ ਜ਼ਰੂਰ ਦੱਸਿਓ, ਤੇ ਏਰੀਏ ਦੇ ਵਿੱਚ ਹੜ੍ਹਾਂ ਦਾ ਖਤਰਾ ਹੈਗਾ ਜਾਂ ਨਹੀਂ ਹੈਗਾ ਜਾਂ ਕਿੱਦਾਂ ਸਿਚੁਏਸ਼ਨ ਹੈ, ਕਿਉਂਕਿ ਮੀਂਹ ਸਾਡੇ ਤਾਂ ਪਿਆ ਅੱਜ ਪਰ ਝੜੀ ਪਈ ਆ। ਹਾਂ ਜਾਣਾ ਅੰਦਰ ਜਾਣਾ, ਕਿਉਂਕਿ ਸਾਡੇ ਤਾਂ ਜਿਹੜਾ ਮੀਂਹ ਪਿਆ ਅੱਜ ਲੱਗੀ ਰਹੀ ਹੈ ਝੜੀ ਸਾਰਾ ਦਿਨ, ਹਜੇ ਵੀ ਕੋਈ ਪਤਾ ਨਹੀਂ ਕਿਉਂਕਿ ਬੱਦਲ ਹਜੇ ਗਏ ਨਹੀਂਗੇ, ਘੁਲਿਆ ਪਿਆ ਮੌਸਮ ਪੂਰਾ, ਤੇ ਵੀ ਜ਼ੋਰਦਾਰ ਮੀਂਹ ਤਾਂ ਨਹੀਂ ਪਿਆ, ਪਰ ਕੁਛ ਇਲਾਕਿਆਂ ਦੇ ਵਿੱਚ ਖਬਰਾਂ ਸੁਣੀਆਂ ਵੀ ਬਹੁਤ ਖਤਰਨਾਕ ਹਾਲਾਤ ਨੇ। ਤੇ ਉਹ ਜ਼ਰੂਰ ਦੱਸਿਓ ਵੀ ਜੇ ਤੁਸੀਂ ਸਾਨੂੰ ਉਸ ਏਰੀਏ ਤੋਂ ਦੇਖ ਰਹੇ ਹੋ ਤਾਂ ਕਿੱਦਾਂ ਦੇ ਹਾਲਾਤ ਨੇ, ਤੇ ਬਾਬਾ ਮਿਹਰ ਹੀ ਰੱਖੇ ਇਹੋ ਜਿਹੀ ਸਿਚੁਏਸ਼ਨ 'ਚ, ਕਿਉਂਕਿ ਬਹੁਤ ਔਖਾ ਹੋ ਜਾਂਦਾ ਯਾਰ। 2019 ਦੇ ਵਿੱਚ ਆਏ ਸੀ ਫਲੱਡ ਪੰਜਾਬ ਦੇ ਵਿੱਚ ਤੇ ਬਹੁਤ ਔਖਾ ਹੋ ਗਿਆ ਸੀ ਉਦੋਂ, ਅਗਸਤ ਦੇ ਵਿੱਚ ਹੀ ਉਦੋਂ ਆਏ ਸੀਗੇ, ਤੇ ਹੁਣ 6 ਸਾਲਾਂ ਬਾਅਦ ਫੇਰ ਸਿਚੁਏਸ਼ਨ ਉੱਦਾਂ ਦੀ ਬਣੀ ਹੋਈ ਹੈ, ਬਾਕੀ ਪਤਾ ਨਹੀਂ ਹਜੇ, ਤੇ ਬਾਬਾ ਮਿਹਰ ਰੱਖੇ ਇਹੀ ਗੱਲ ਦੀ ਅਰਦਾਸ ਕਰਦੇ ਹਾਂ ਆਪਾਂ ਨਾ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਿਆ। ਬਾਏ ਬਾਏ ਜੀ, ਗੁੱਡ ਨਾਈਟ।